ਦੁਕਾਨਾਂ ਵਾਲੇ ਮੋਬਾਈਲਾਂ ਦਾ ਸਸਤਾ ਸਮਾਨ ਕਿੱਥੋਂ ਲੈ ਕੇ ਜਾਂਦੇ ਆ, ਹੋਲਸੇਲ ਦਾ ਸਮਾਨ ਕਿੱਥੋਂ ਮਿਲਦਾ? ਉਹ ਦੁਕਾਨ ਤੁਹਾਨੂੰ ਅੱਜ ਦੱਸ ਦਿੰਨੇ ਆ। ਅਸੀਂ ਬੜੀ ਮੁਸ਼ਕਿਲ ਨਾਲ ਦੁਕਾਨ ਲੱਭੀ ਆ ਔਰ ਬਹੁਤ ਸਾਰੇ ਲੋਕ ਜਿਹੜੇ ਸਾਨੂੰ ਪੁੱਛਦੇ ਆ ਕਿ ਭਾਜੀ ਹੋਲਸੇਲ ਵਿੱਚ ਸਮਾਨ ਕਿੱਥੋਂ ਮਿਲਦਾ? ਔਰ ਅੱਜ ਗੱਲ ਕਰੀਏ ਤਾਂ ਇਸ ਦੁਕਾਨ ਤੋਂ ਮਿਲਦਾ। ਇਹ ਦੁਕਾਨ ਦੇ ਬਾਰੇ ਵੀ ਚਾਨਣਾ ਪਾਉਂਦੇ ਆ ਔਰ ਕਿਸੇ ਵੀ ਮੋਬਾਈਲਾਂ ਵਾਲੇ ਨੇ ਸਭ ਤੋਂ ਸਸਤਾ ਸਮਾਨ ਲੈਣਾ ਤੇ ਇੱਥੋਂ ਮਿਲਦਾ ਔਰ ਵੇਚਣ ਵਾਸਤੇ ਹੋਲਸੇਲ ਸਮਾਨ ਇੱਥੋਂ ਮਿਲਦਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰ੍ਹਾਂ ਬੋਰਡ ਵਿਖਾਇਆ ਜਾਵੇ। ਇਹ ਜੋ ਬੋਰਡ ਹੈ ਇਹ ਉਸ ਦੁਕਾਨ ਦਾ। ਔਰ ਗੱਲ ਕਰੀਏ ਤਾਂ ਅੰਦਰ ਆਇਆ ਜਾਵੇ, ਤੁਹਾਨੂੰ ਵਿਖਾਉਂਦੇ ਆ ਕਿ ਕਿੰਨੇ ਕੁ ਲੋਕ ਹਰ ਵੇਲੇ ਇੱਥੇ, ਕਿੰਨੇ ਦੁਕਾਨਦਾਰ ਇੱਥੋਂ ਸਮਾਨ ਲੈ ਕੇ ਜਾਂਦੇ ਆ ਔਰ ਕਿਹੜੇ-ਕਿਹੜੇ ਦੁਕਾਨਦਾਰ ਜਾਂਦੇ ਨੇ। ਪੂਰਾ ਗੁਰਦਾਸਪੁਰ ਜ਼ਿਆਦਾਤਰ ਨੱਬੇ ਪਰਸੈਂਟ ਲੋਕ ਜਿਹੜੇ ਆ ਇੱਥੋਂ ਸਮਾਨ ਖਰੀਦਦੇ ਆ ਦੁਕਾਨਦਾਰ ਇਸੇ ਦੁਕਾਨ ਤੋਂ। ਔਰ ਜਦੋਂ ਮਰਜ਼ੀ ਆਓ ਇੰਨਾ ਹੀ ਰਸ਼ ਹੁੰਦਾ ਔਰ ਇਹ ਸਾਰੇ ਦੁਕਾਨਦਾਰੀਆਂ ਵਾਲੇ ਨੇ ਜਿਹੜੇ ਇੱਥੋਂ ਆ ਕੇ ਸਮਾਨ ਖੜਦੇ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਅੰਦਰ ਹੋ ਕੇ ਤਸਵੀਰਾਂ ਵਿਖਾਈਆਂ ਜਾਣ। ਆਹ ਸਮਾਨ ਤੁਸੀਂ ਵੇਖ ਸਕਦੇ ਹੋ, ਇਹ ਮੋਬਾਈਲਾਂ ਦਾ ਸਮਾਨ ਹੈ, ਜਿਵੇਂ ਕਿ ਚਾਰਜਰ ਵਗੈਰਾ, ਹੋਰ ਕਈ ਤਰ੍ਹਾਂ ਦੇ ਜੋ ਵੀ ਸਮਾਨ ਮੋਬਾਈਲ ਦੇ ਵਿੱਚ ਯੂਜ਼ ਹੁੰਦੇ ਨੇ, ਜਿਵੇਂ ਗਾਰਡ ਵਗੈਰਾ, ਹੋਰ ਕੁਝ ਜਾਂ ਮੋਬਾਈਲ ਵਗੈਰਾ, ਕਈ ਤਰ੍ਹਾਂ ਦੀ ਚੀਜ਼ ਜਿਹੜੀ ਆ ਇੱਥੋਂ ਹੀ ਇੰਟੀਰੀਅਰ ਜ਼ਿਆਦਾ ਤੋਂ ਜ਼ਿਆਦਾ ਇੱਥੋਂ ਹੀ ਮਿਲਦਾ। ਔਰ ਹੋਲਸੇਲ ਵਾਸਤੇ ਹੋਲਸੇਲ ਰੇਟ ਜਿਹੜੇ ਆ ਉਹ ਇੱਥੋਂ ਮਿਲਦੇ ਆ। ਔਰ ਹਰ ਬੰਦੇ ਨਾਲ ਅਸੀਂ ਇਹੀ ਚਾਨਣਾ ਪਾਵਾਂਗੇ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਈ ਵਾਰ ਕਈ ਮੁੰਡੇ ਕਾਰੋਬਾਰ ਖੋਲ੍ਹਣਾ ਚਾਹੁੰਦੇ ਨੇ ਔਰ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਦਿੱਲੀ ਤੋਂ ਜਾ ਕੇ ਮੋਬਾਈਲਾਂ ਦਾ ਸਮਾਨ ਲਿਆਈਏ ਜਾਂ ਅੰਮ੍ਰਿਤਸਰ ਤੋਂ ਲੈ ਕੇ ਆਈਏ, ਲੇਕਿਨ ਅਸੀਂ ਦੱਸ ਦਈਏ ਕਿ ਗੁਰਦਾਸਪੁਰ ਆਓ ਤੁਸੀਂ, ਗੁਰਦਾਸਪੁਰ ਤੋਂ ਆ ਕੇ ਲਓ। ਇਹ ਪ੍ਰੇਮ ਨਗਰ ਮੁਹੱਲਾ ਗੁਰਦਾਸਪੁਰ ਦਾ, ਇੱਥੋਂ ਸਮਾਨ ਮਿਲਦਾ। ਔਰ ਇੱਥੇ ਭਰਾ ਖੜਾ ਜਿਸ ਦਾ ਕਾਰੋਬਾਰ ਹੈ। ਭਰਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਭਰਾ ਜੀ, ਇਹ ਸੱਚ ਹੈ ਕਿ ਸਾਰੇ ਦੁਕਾਨਦਾਰ ਨੱਬੇ ਪਰਸੈਂਟ ਤੁਹਾਡੇ ਕੋਲੋਂ ਸਮਾਨ ਖੜਦੇ ਆ?
ਸਾਰੇ ਸਾਰੇ ਸਾਡੇ ਕੋਲ ਹੀ ਖਰੀਦਦੇ ਜੀ।
ਤੇ ਜੇ ਦੁਕਾਨਦਾਰੀ ਜੇ ਦੀਨਾ ਨਗਰ ਦੀ ਗੱਲ ਕਰੀਏ, ਅਸੀਂ ਦੀਨਾ ਨਗਰ ਤੋਂ ਆਏ ਆ, ਜਾਂ ਧਾਰੀਵਾਲ ਦੀ ਗੱਲ ਕਰੀਏ, ਟੋਟਲੀ ਇੱਥੋਂ ਖੜਦੇ ਆ?
ਟੋਟਲੀ ਸਾਰੇ, ਟੋਟਲੀ ਆਲ ਓਵਰ ਪੰਜਾਬ ਦੇ ਤੇ ਸਾਰਿਆਂ ਨੂੰ ਹੋਲਸੇਲ ਦਾ ਬੈਸਟ ਪ੍ਰਾਈਸ ਮਿਲਦਾ ਹੈਗਾ ਇੱਥੇ।
ਅੱਛਾ, ਇਹ ਸਾਰਾ ਸਮਾਨ ਤੁਹਾਡੇ ਕੋਲ ਸਾਰੇ ਦੁਕਾਨਦਾਰ ਖੜਦੇ ਆ?
ਜਿਹਦਾ ਸਾਰਿਆਂ ਨਾਰੇ ਆ। ਇਹ ਸਮਾਨ ਕੱਢਿਆ ਹੋਇਆ ਕਿਸੇ ਦਾ, ਇੱਧਰ ਦੇਖਿਓ, ਇਹ ਵੀ ਸਮਾਨ ਚੱਲਿਆ, ਉਹ ਵੀ ਨਗ ਚੱਲਿਆ। ਇੱਦਾਂ ਮਤਲਬ ਜਿੱਦਾਂ ਦਾ ਵੀ ਕੋਈ ਕਸਟਮਰ ਕਹਿੰਦਾ ਮੈਂ ਸਮਾਨ ਚ ਹਰ ਮੋਬਾਈਲ ਰਿਗਾਰਡਿੰਗ ਤੁਹਾਨੂੰ ਸਾਰੀ ਅਸੈਸਰੀ ਮਿਲੇਗੀ ਭਾਜੀ ਇੱਥੋਂ, ਕੋਈ ਵੀ ਸਾਰਾ ਕੁਝ, ਏਅਰ ਗਾਰਡ, ਮੋਬਾਈਲ ਵੀ ਨਵੇਂ ਹੁੰਦੇ ਆ, ਅਵੇਲੇਬਲ ਹੁੰਦੇ ਆ।
ਸਮਾਨ ਕਿਹੜੇ ਕਿਹੜੇ ਆ ਤੁਹਾਡੇ ਕੋਲ? ਜਿੰਨੀ ਵੀ ਮੋਬਾਈਲ ਦੀ ਅਸੈਸਰੀ ਆ। ਔਰ ਮੋਬਾਈਲ ਨਵੇਂ ਹੈਗੇ ਤੁਹਾਡੇ ਕੋਲ?
ਇਸ ਟਾਈਮ ਤੇ ਨਹੀਂ ਹੈਗੇ, ਮਤਲਬ ਕਦੇ ਅਵੇਲੇਬਲ ਹੋਣਗੇ ਤੁਹਾਨੂੰ ਮਿਲ ਜਾਣਗੇ ਉਹ ਵੀ।
ਅੱਛਾ, ਮੋਬਾਈਲ ਵੀ ਮਿਲ ਜਾਣ ਤੇ ਉਹਨਾਂ ਦਾ ਵੀ ਰੇਟ ਜਿਹੜਾ ਵਾ ਉਸ ਤਰ੍ਹਾਂ ਦਾ ਰਹੇਗਾ?
ਸਾਰਾ ਕੁਝ ਉਹ ਵੀ ਜੈਨੂਅਨ ਹੀ ਹੋਏਗਾ, ਬੈਸਟ ਹੋਲਸੇਲ।
ਤੇ ਜੇ ਕੋਈ ਇਕੱਲਾ ਪਰਸਨ ਆ ਜਾਂਦਾ ਲੈਣ ਵਾਸਤੇ?
ਭਾਜੀ ਦੇਖੋ, ਜਿਹੜੇ ਦੁਕਾਨਦਾਰ ਦਾ ਰੇਟ ਅਲੱਗ ਆ, ਕਸਟਮਰ ਦਾ ਰੇਟ ਅਲੱਗ ਹੈਗਾ।
ਅੱਛਾ, ਦੁਕਾਨਦਾਰ ਦਾ ਤੁਹਾਡੇ ਵਿੱਚ ਅਲੱਗ ਹੋਣਾ, ਤੁਹਾਡੇ ਸਿਰਫ ਦੁਕਾਨਦਾਰ ਨੂੰ ਸਸਤਾ ਜਿਹੜਾ ਮਿਲਣਾ, ਲੇਕਿਨ ਜਿਹੜੇ ਦੁਕਾਨ
ਹਾਂ, ਦੁਕਾਨਦਾਰ ਉਹਨਾਂ ਨੇ ਕੁਆਂਟੀਟੀ 'ਚ, ਹਾਂਜੀ, ਉਹਨਾਂ ਨੇ ਕੁਆਂ ਨਹੀਂ, ਉਹਨਾਂ ਨੇ ਉਹਨਾਂ ਨੇ ਐਕਚੁਅਲੀ ਸਮਾਨ ਖਰੀਦਣਾ ਹੈਗਾ ਕੁਆਂਟੀਟੀ ਨਾਲ, ਕਿਉਂਕਿ ਆਪਾਂ ਵੀ ਤਾਂ ਕੁਆਂਟੀਟੀ ਨਾਲ ਹੀ ਖੇਡਦੇ ਹੈਗੇ ਆ।
ਹਾਂ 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 ਹਾਂ
ਤੇ ਕੁਆਂਟੀਟੀ 'ਚ ਰੇਟ ਅਲੱਗ ਹੈਗਾ ਵਾ, ਤੇ ਜੇ ਤੁਸੀਂ ਸਿੰਗਲ ਪੀਸ ਲਓਗੇ ਉਹਦਾ ਰੇਟ ਅਲੱਗ ਆ। ਮਤਲਬ ਨੋਰਮਲ ਮਾਰਕੀਟ ਨਾਲੋਂ ਰੇਟ ਸਸਤਾ ਹੀ ਮਿਲਣਾ ਹੈਗਾ ਇੱਥੇ।
ਇਹ ਲੋਕੇਸ਼ਨ ਬੋਲ ਸਕਦੇ ਹੋ, ਲੋਕੇਸ਼ਨ ਕਿਹੜੀ ਹੈ?
ਲੋਕੇਸ਼ਨ ਭਾਜੀ ਇੱਥੇ ਪ੍ਰੇਮ ਨਗਰ, ਹਰਦੋਸ਼ਨੀ ਰੋਡ, ਗੁਰਦਾਸਪੁਰ। ਜਦੋਂ ਰੋਡ ਤੇ ਆਓਗੇ ਉੱਥੇ ਗਲੀ 'ਚ ਦੁਕਾਨ ਹੈ, ਜਿਹਨੂੰ ਮਰਜ਼ੀ ਕਿਸੇ ਨੂੰ ਪੁੱਛ ਸਕਦੇ ਹੋ, ਰਣਜੀਤ ਮੋਬਾਈਲ ਸਟੋਰ ਲੋਕੇਸ਼ਨ ਹੈ।
ਅੱਛਾ, ਰਣਜੀਤ, ਰਣਜੀਤ ਦੇ ਨਾਂ ਤੇ ਰਣਜੀਤ ਮੋਬਾਈਲ ਸਟੋਰ ਹੈ ਔਰ ਜਦੋਂ ਮਰਜ਼ੀ ਇੱਥੋਂ ਆਣ ਕੇ ਪੁੱਛੋ ਤੇ ਪਤਾ ਲੱਗ ਜਾਏਗਾ ਕਿ ਵਾਕਈ ਇਹ ਆ।
ਹਾਂਜੀ, ਮੇਰੇ ਨਾਮ ਮੇਰੇ ਨਾਮ ਜਦੋਂ
ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਇਸ ਤਰਫ ਝਲਕ ਵਿਖਾਈ ਜਾਏ। ਵੇਖ ਸਕਦੇ ਹੋ ਕਿੰਨੇ ਭਰਾ, ਕਿੰਨੇ ਦੁਕਾਨਦਾਰੀਆਂ ਵਾਲੇ ਇੱਥੇ ਪਹੁੰਚਦੇ ਆ ਔਰ ਇੱਥੋਂ ਆ ਕੇ ਮਾਲ ਖਰੀਦਦੇ ਆ। ਔਰ ਜੇ ਗੱਲ ਕਰੀਏ ਤਾਂ ਜਦੋਂ ਤੁਸੀਂ ਇੱਥੇ, ਹਾਂਜੀ ਹਾਂਜੀ, ਅੱਛਾ, ਰਿਪੇਅਰ ਦਾ ਵੀ ਕੰਮ ਰੱਖਿਆ।
ਰਿਪੇਅਰ ਦਾ ਵੀ ਸਿਸਟਮ ਬਹੁਤ ਵਧੀਆ ਹੈਗਾ ਇੱਥੇ, ਰਿਪੇਅਰ ਦਾ ਰਿਪੇਅਰ ਦਾ ਸਿਸਟਮ ਵੀ ਬਹੁਤ ਵਧੀਆ ਹੈਗਾ ਅੰਦਰ ਮੁੰਡੇ। ਹਾਂਜੀ ਹਾਂਜੀ, ਸਾਰਾ।
ਰਿਪੇਅਰ ਦੀ ਗੱਲ ਕਰੀਏ ਤਾਂ ਇਹਨਾਂ ਨੇ ਦੱਸਦੇ ਆ ਕਿ ਰਿਪੇਅਰ ਦਾ ਸਮਾਨ ਵੀ ਰੱਖਿਆ।
ਆਹ ਵੇਖੋ, ਅੰਦਰ ਰਿਪੇਅਰ ਦੇ ਕਾਰੀਗਰ ਵੀ ਰੱਖੇ ਹੋਏ ਨੇ ਔਰ ਕਾਰੀਗਰ ਵੀ ਚੱਲ ਰਿਹਾ। ਜੇ ਕੋਈ ਮੋਬਾਈਲ ਕਿਸੇ ਦਾ ਖਰਾਬ ਹੋ ਜਾਂਦਾ ਤਾਂ ਹੋ ਸਕਦਾ ਇਹ ਵੀ ਡਿਸਕਾਊਂਟ 'ਚ ਹੁੰਦਾ ਹੋਵੇ। ਡਿਸਕਾਊਂਟ ਕਹਿੰਦੇ ਇਸ ਦੇ ਵਿੱਚ ਵੀ ਮਿਲਦਾ, ਇਹ ਵੀ ਹੋਲਸੇਲ 'ਚ ਹੀ ਡਿਸਕਾਊਂਟ ਹੋਵੇਗਾ ਰਿਪੇਅਰ। ਚਲੋ ਗੱਲ ਕਰਦੇ ਹਾਂ ਕਿ ਬਹੁਤ ਵਧੀਆ ਗੁਰਦਾਸਪੁਰ ਦੇ ਵਿੱਚ, ਨਹੀਂ ਤਾਂ ਲੋਕ ਦਿੱਲੀ ਜਾਂ ਅੰਮ੍ਰਿਤਸਰ ਦਿੱਲੀ ਜਾਂ ਅੰਮ੍ਰਿਤਸਰ ਨੂੰ ਯਾਦ ਕਰਦੇ ਆ ਕਿ ਅੰਮ੍ਰਿਤਸਰ ਜਾਈਏ ਜਾਂ ਦਿੱਲੀ ਜਾਈਏ। ਔਰ ਜੇ ਗੱਲ ਕਰੀਏ ਤਾਂ ਇੱਥੇ ਗੁਰਦਾਸਪੁਰ ਦੇ ਵਿੱਚ ਹੀ ਤੁਹਾਨੂੰ ਹਰ ਤਰ੍ਹਾਂ ਦਾ ਸਮਾਨ ਜਿਹੜਾ ਉਹ ਮਿਲ ਜਾਵੇਗਾ। ਔਰ ਭਾਈ ਸਾਹਿਬ, ਆਪਣਾ ਫੋਨ ਨੰਬਰ ਜਿਹੜਾ ਪੰਜਾਬੀ ਦੇ ਵਿੱਚ ਐਨ ਡਿਸਕਸ ਕਰੋ ਜਰਾ।
ਮੇਰਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਉਨੱਤੀ ਜ਼ੀਰੋ ਛੱਤੀ ਸੈਂਤੀ।
ਅਠਾਨਵੇਂ ਸੱਤ ਉਨੱਤੀ ਜ਼ੀਰੋ ਛੱਤੀ ਸੈਂਤੀ।
ਜ਼ੀਰੋ ਛੱਤੀ ਸੈਂਤੀ, ਹਾਂਜੀ।
ਨੰਬਰ ਤਾਂ ਸੌਖਾ ਹੀ ਏ।
ਹਾਂਜੀ ਹਾਂਜੀ।
ਅ, ਗੱਲ ਕਰੀਏ ਤਾਂ ਨੰਬਰ ਜਿਹੜਾ ਵਾ ਇਸ ਵੇਲੇ ਥੋੜਾ ਜਿਹਾ ਬਿਲਕੁਲ ਵਧੀਆ ਲੱਗ ਰਿਹਾ ਸਾਨੂੰ ਕਿ ਨੰਬਰ ਸਿੰਪਲ ਯਾਦ ਹੋ ਸਕਦਾ ਹੈ। ਔਰ ਵੱਧ ਤੋਂ ਵੱਧ ਆਮ ਜਿਹੜੇ ਆਮ ਪਬਲਿਕ ਦੇ ਜਿਹੜੇ ਦੁਕਾਨਦਾਰ ਨੇ ਜਾਂ ਛੋਟੀ ਦੁਕਾਨ ਕੋਈ ਖੋਲ ਰਿਹਾ, ਕੋਈ ਨਵਾਂ ਮੁੰਡਾ ਆਪਣੇ ਪਰਿਵਾਰ ਤੋਂ ਕਹਿੰਦਾ ਹੈ ਕਿ ਮੈਂ ਮੋਬਾਈਲਾਂ ਦਾ ਕੰਮ ਖੋਲ੍ਹਣਾ ਹੈ, ਉਸ ਦੇ ਵਾਸਤੇ ਵਧੀਆ ਰਾਹ ਹੈ, ਕਿਉਂਕਿ ਉਹ ਮੋਬਾਈਲਾਂ ਦਾ ਸਮਾਨ ਹੋਲਸੇਲ ਦੇ ਉੱਤੇ ਭਰਾ ਨੇ ਦਾਅਵਾ ਕੀਤਾ। ਰਣਜੀਤ ਮੋਬਾਈਲ ਪ੍ਰੇਮ ਨਗਰ ਰੋਡ ਦੇ ਉੱਤੇ, ਤੁਸੀਂ ਪ੍ਰੇਮ ਨਗਰ ਚ ਆਉਣਾ ਹੈ ਤਾਂ ਇੱਥੇ ਮੋਬਾਈਲ ਰਣਜੀਤ ਦੇ ਨਾਂ ਦੇ ਉੱਤੇ ਮੋਬਾਈਲ ਸ਼ੋਪ ਹੈ, ਇੱਥੇ ਆਉਣਾ ਔਰ ਇੱਥੋਂ ਹੋਲਸੇਲ ਦੀ ਜਿਹੜੀ ਅਨਸੈਸਰੀ ਆ, ਇਹ ਸਰਸਰੀ ਜਿਹੜੀ ਆ ਮੋਬਾਈਲਾਂ ਦੀ, ਇਹ ਇੱਥੋਂ ਲੈਣੀ ਹੈ ਔਰ ਸਾਰੀ ਲੈ ਕੇ ਤੁਸੀਂ ਆਪਣਾ ਕਾਰੋਬਾਰ ਚਲਾ ਸਕਦੇ ਹੋ। ਔਰ ਸਸਤੇ ਵਿੱਚ ਜੇ ਸਮਾਨ ਮਿਲਦਾ ਹੋਵੇ ਤਾਂ ਵਧੀਆ ਤਰੀਕੇ ਨਾਲ ਤੁਹਾਡਾ ਕੰਮ ਚੱਲ ਸਕਦਾ। ਇਹ ਦੁਕਾਨਦਾਰੀ ਪ੍ਰੇਮ ਨਗਰ ਗੁਰਦਾਸਪੁਰ ਚ ਪੈਂਦੀ ਆ। ਦਿੱਲੀ ਅੰਮ੍ਰਿਤਸਰ ਜਿਹੜਾ ਉਹ ਭੁੱਲ ਜਾਓਗੇ, ਦਿੱਲੀ ਅੰਮ੍ਰਿਤਸਰ ਜਾਣ ਦੀ ਲੋੜ ਨਹੀਂ ਆ। ਤੁਸੀਂ ਆਪਣਾ ਕਾਰੋਬਾਰ ਖੋਲ੍ਹਣ ਵਾਸਤੇ ਗੁਰਦਾਸਪੁਰ ਆ ਸਕਦੇ ਹੋ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।